ਅੱਜ ਇੱਕ ਵੱਡਾ ਮੈਂ ਸਮਝਦਾ ਕਿ ਐਕਸ਼ਨ ਪੰਜਾਬ ਦੇ ਅੰਦਰ ਹੋਇਆ ਸੋ ਬਿਕਰਮਜੀਤ ਸਿੰਘ ਮਜੀਠੀਆ ਜਿਹੜਾ ਅਕਾਲੀ ਦਲ ਦਾ ਵੱਡਾ ਆਗੂ ਹੈ ਸਾਬਕਾ ਮੰਤਰੀ ਹੈ ਉਹਦੇ ਉੱਪਰ ਅੱਜ ਵਿਜੀਲੈਂਸ ਨੇ ਜਿਹੜੀ ਕਾਰਵਾਈ ਕੀਤੀ ਹੈ ਰੇਡ ਦੇ ਰੂਪ ਦੇ ਵਿੱਚ ਔਰ ਉਸ ਕਾਰਵਾਈ ਤੋਂ ਬਾਅਦ ਜਿਹੜਾ ਬਾਹਰ ਆਇਆ ਕਿ ਕਈ ਤਰ੍ਹਾਂ ਦੇ ਉੱਥੇ ਮੈਟਰ ਮਿਲੇ ਆ ਚਾਹੇ ਉਹ ਮੋਬਾਈਲਾਂ ਦੇ ਰੂਪ ਚ ਹੋਵੇ ਚਾਹੇ ਉਹ ਆਈਪੈਡ ਦੇ ਰੂਪ ਚ ਹੋਵੇ ਡਾਇਰੀਆਂ ਦੇ ਰੂਪ ਚ ਹੋਵੇ ਉਹ ਜਿਹੜਾ ਆ ਅੱਜ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੋ ਮੈਂ ਮੋٹے ਤੌਰ ਤੇ ਗੱਲ ਕਹਿਣਾ ਚਾਹਨਾ ਕਿ ਜੋ ਨਸ਼ਿਆਂ ਦੇ ਵਿਰੁੱਧ 16 ਹਜ਼ਾਰ ਦੇ ਕਰੀਬ ਪਹਿਲੋਂ ਜਿਹੜੇ ਨਸ਼ਾ ਤਸਕਰ ਨੇ ਉਹ ਫੜ ਕੇ ਸਰਕਾਰ ਨੇ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਐਫਆਈਆ ਕਰਕੇ ਜੇਲ੍ਹਾਂ ਵਿੱਚ ਸੁਟੇ ਆ ਸੋ ਮੋٹے ਤੌਰ ਤੇ ਜਿਹੜੀ ਇੱਕ ਗੱਲ ਮੈਂ ਸਾਂਝੀ ਕਰਨਾ ਚਾਹਣਾ ਉਹ ਇਹ ਹੈ ਕਿ ਜੋਧ ਨਸ਼ਿਆਂ ਦੇ ਵਿਰੁੱਧ ਚਾਹੇ ਕਿਸੇ ਵੀ ਲਾਬਲ ਤੇ ਕੋਈ ਬੰਦਾ ਛੋਟਾ ਹੋਵੇ ਵੱਡਾ ਹੋਵੇ ਉਹਦੇ ਖਿਲਾਫ ਕਾਰਵਾਈ ਦੇ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਵੀ ਕਿਸੇ ਸਰਕਾਰ ਨੇ ਕਿਸੇ ਸਰਕਾਰ ਨੇ ਪੰਜਾਬ ਦੇ ਅੰਦਰ ਰਾਜਨੀਤਿਕ ਇੱਛਾ ਸ਼ਕਤੀ ਦਾ ਪ੍ਰਟਾਵਾ ਕੀਤਾ ਜਿਸ ਪ੍ਰਟਾਵੇ ਦੀ ਲੋਕ ਉਮੀਦ ਕਰਦੇ ਸਨ ਜੇਸ ਐਕਸ਼ਨ ਦੀ ਪੰਜਾਬ ਦੇ ਲੋਕ ਆਸ ਕਰਦੇ ਸਨ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਬਿਤਾਬਕ ਇਤਿਹਾਸ ਦੇ ਅੰਦਰ ਰੋਸ਼ਨ ਦੇਣ ਦੇ ਰੂਪ ਵਿੱਚ ਲਿਖਿਆ ਜਾਊਗਾ ਜ਼ਾਦ ਕੀਤਾ ਜਾਇਆ ਕਰੂਗਾ ਵੀ ਕਿਸੇ ਸਰਕਾਰ ਨੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਚ ਇੱਕ ਵੱਡਾ ਰਾਜਨੀਤਿਕ ਦਲੇਰਨਾ ਫੈਸਲਾ ਕੀਤਾ ਕਿ ਡਰੱਗਸ ਦੇ ਉਸ ਕਾਰੋਬਾਰ ਦੇ ਜਿਹੜੇ ਵੱਡੇ ਮਗਰ ਵਸਦੇ ਅੱਜ ਉਹਨਾਂ ਨੂੰ ਹੱਥ ਪਾਇਆ ਸਾਡੇ ਨੈਸ਼ਨਲ ਕਮਿਸ਼ਨਰ ਜੀ ਆਰਬਿੰਦ ਕੇਜਰੀਵਾਲ ਜੀ ਨੇ ਵੀ ਕਿਹਾ ਕਿ ਡਰੱਗਸ ਦੇ ਮਾਮਲੇ ਤੇ ਕੋਈ ਵੀ ਹੋਵੇ ਚਾਹੇ ਇਸ ਸਾਈਡ ਦਾ ਹੋਵੇ ਇਸ ਸਾਈਡ ਦਾ ਹੋਵੇ ਛੋਟਾ ਹੋਵੇ ਵੱਡਾ ਹੋਵੇ ਇਹ ਪੰਜਾਬ ਦੀ ਤਵਾਈ ਲਈ ਜ਼ਿੰਮੇਵਾਰ ਨੇ ਸੋ ਪੰਜਾਬ ਦਾ ਬੱਚਾ-ਬੱਚਾ ਜਾਣਦਾ ਪੰਜਾਬ ਦੇ ਅੰਦਰ ਅਕਾਲੀ ਵਿਜੇਪੀ ਦੀ ਸਰਕਾਰ ਦੇ ਦੌਰਾਨ ਜਿਹੜਾ 10 ਸਾਲ ਦਾ ਸਮਾਂ ਉਸ ਸਮੇਂ ਦੇ ਦੌਰਾਨ ਪੰਜਾਬ ਦੇ ਲੋਕਾਂ ਨੇ ਚਿੱਟੇ ਦਾ ਨਾਂ ਸੁਣਿਆ ਇਨਾਂ ਦੇ ਮੰਤਰੀ ਇਸ ਮਾਮਲੇ ਚ ਇਨਵੋਲਵ ਰਹੇ ਨੇ ਸਰਕਾਰੀ ਗੱਡੀਆਂ ਦੇ ਨਿਸ਼ਾਨ ਦਾ ਜਾਂਦਾ ਰਿਹਾ ਜਿੱਥੇ ਪੰਜਾਬ ਦੇ ਬੱਚੇ-ਬੱਚੇ ਦੇ ਮਨ ਤੇ ਸਵਾਲ ਸਿਗਾ ਤੇ ਉਹਦੇ ਤੇ ਮੋਹਰ ਲਾਈ ਸੀਗੀ ਜਗਦੀਸ਼ ਭੋਲਾ ਜਿਹੜਾ ਡੀਐਸਪੀ ਰਿਟਾਇਰ ਜਿਹਨੂੰ ਫੜਿਆ ਉਹਨੇ ਕਹਿ ਸਕਿਆ ਵੀ ਅਸਲ ਲੀਡਰ ਤਾਂ ਆਏ ਨੇ ਸਾਡੇ ਜਿਨ੍ਹਾਂ ਦੀ ਕਿਰਪਾ ਦੇ ਨਾਲ ਅਸੀਂ ਨਸ਼ਾ ਪੰਜਾਬ ਦੇ ਅੰਦਰ ਇਧਰ ਤੋਂ ਲੈ ਕੇ ਜਾਂਦੇ ਰਹੇ ਹਾਂ ਸੋ ਮੈਂ ਮਹਿਸੂਸ ਕਰਦਾ ਕਿ ਅੱਜ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਫੁੱਲਾ ਵਰਗੇ ਬੱਚੇ ਉਜੜੇ ਆ ਛੋਟੀਆਂ ਔਰਾਂ ਜਿਹੜੇ ਬੱਚੇ ਸੰਸਾਰ ਤੋਂ ਚਲੇ ਗਏ ਜਿਹੜੇ ਜਿਉਂਦੇ ਵੀ ਆ ਉਹ ਆਦਮੋਈ ਜ਼ਿੰਦਗੀ ਦਾ ਸੰਤਾਪ ਹੰਡਾ ਰਿਆ ਉਹਨਾਂ ਦੇ ਪਰਿਵਾਰ ਉਹਨਾਂ ਦੇ ਬੱਚੇ ਉਹਨਾਂ ਦੀਆਂ ਮਾਵਾਂ ਪੈਣਾ ਸਾਨੂੰ ਉਹ ਦਿਨ ਚੇਤੇ ਆ ਜਦੋਂ ਪੰਜਾਬ ਦੇ ਅੰਦਰ ਸਵੇਰੇ ਕਿਸੇ ਮੁੰਡੇ ਦੀ ਜਾਨ ਚੜਨੀ ਉਹਨੂੰ ਸਿਹਰਾ ਲੱਗਣਾ ਤੇ ਰਾਤ ਨੂੰ ਉਹਦੀ ਜਿਹੜੀ ਹੈ ਡਰੱਗਸ ਦੇ ਕਾਰਨ ਮੌਤ ਹੋ ਜਾਂਦੀ ਹੈ ਪੰਜਾਬ ਦੇ ਇਸ ਤਰਾਸ ਦੀ ਲਈ ਜਿਹੜੇ ਲੋਕ ਜ਼ਿੰਮੇਵਾਰ ਨੇ ਉਹ ਬਖਸ਼ੇ ਨਹੀਂ ਜਾਣਗੇ ਸੋ ਮੈਂ ਕਹ ਸਕਦਾ ਕਿ ਇਹ ਸਰਕਾਰ ਦੇ ਟਿਨੌਰ ਦੇ ਵਿੱਚ ਪੰਜਾਬ ਦੇ ਵਿੱਚ ਡਰਗਸ ਆਇਆ ਔਰ ਖਾਸ ਕਰਕੇ ਉਸ ਵੇਲੇ ਆਪ ਮਹਾਰੇ ਲੋਕਾਂ ਦੇ ਮਨਾਂ ਚੋਂ ਗੀਤ ਨਿਕਲੇ ਸਰਕਾਰਾਂ ਹੀ ਵਕਾਂਦੀਆਂ ਨੇ ਨਸ਼ੇ ਪਾਈਆਂ ਸਾਰੇ ਆਮ ਵਿਗਦੇ ਇਹ ਲੋਕ ਬੋਲੀਆਂ ਬਣੀਆਂ ਪੰਜਾਬ ਚ ਕਿੱਕਲੀ ਕਲੀਰ ਦੀ ਸੋ ਮੇਰੇ ਕਹਿਣ ਤੋਂ ਭਾਵ ਇਹ ਆ ਕਿ ਪੰਜਾਬ ਦਾ ਸਭ ਤੋਂ ਬਦਨਾਮ ਚਿਹਰਾ ਜਿਹੜਾ ਕਾਲੀ ਬੀਜੇਪੀ ਦੀ ਸਰਕਾਰ ਦਾ ਬੇਕਨੂਨ ਜੀਠਿਆ ਜਿਹਨੇ ਡਰਗਸ ਦੇ ਕਾਰੋਬਾਰ ਦੇ ਵਿੱਚ ਇਨਵਾਲਵਮੈਂਟ ਹੋ ਕੇ ਪੰਜਾਬ ਦੀ ਤਵਾਹੀ ਕੀਤੀ ਹੈ ਸੋ ਅੱਜ ਮੈਨੂੰ ਖੁਸ਼ੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਵੱਡਾ ਐਕਸ਼ਨ ਬੀਵਿਲੇਂਸ ਨੇ ਕੀਤਾ ਔਰੇਜ ਨੂੰ ਪੰਜਾਬ ਦੇ ਲੋਕ ਐਪ੍ਰੀਸ਼ੀਏਟ ਕਰ ਰਹੇ ਹੈ ਔਰ ਅਫਸੋਸ ਇਸ ਗੱਲ ਦਾ ਕਿ ਜਿਹੜੇ ਲੋਕ ਕੱਲ ਤੱਕ ਇਸ ਗੱਲ ਦਾ ਸਰਕਾਰ ਨੂੰ ਲਾਹਮਾ ਦਿੰਦੇ ਸਨ ਕਿ ਤੁਸੀਂ ਤਾਂ ਛੋਟੀਆਂ ਮੱਛੀਆਂ ਨੂੰ ਫੜ ਰਹੇ ਹੋ ਵੱਡੀਆਂ ਮੱਛੀਆਂ ਨੂੰ ਹੱਥ ਪਾਓ ਆ ਜੀ ਉਹ ਖ਼ਬਰਾਂ ਦੀਆਂ ਸੁਰਖੀਆਂ ਸੁੱਕੀਆਂ ਨਹੀਂ ਸਿਆਹੀ ਅਜੇ ਖ਼ਬਰਾਂ ਦੀ ਪਰ ਉਹ ਬੇਈਮਾਨ ਟੋਲਾ ਜਿਹੜਾ ਭਾਵੇਂ ਬੀਜੇਪੀ ਦੇ ਅੰਦਰ ਆ ਕਾਂਗਰਸ ਦੇ ਅੰਦਰ ਆ ਜਿਨ੍ਹਾਂ ਨੇ ਸਮਝੋਤੇ ਕਰਕੇ ਰੱਖੇ ਇਹਨਾਂ ਦੇ ਨਾਲ ਪਿਛਲੇ ਸਮੇਂ ਦੇ ਦੌਰਾਨ ਡਰੱਗਸ ਦੇਤੇ ਕਾਰਵਾਈ ਜੇ ਕੀਤੀ ਵੀ ਆ ਬੜੀ ਸੁਧਾਰਨ ਕੀਤੀ ਉਹਨੂੰ ਅੱਗੇ ਨਹੀਂ ਤੋਰਿਆ ਅੱਜ ਉਹਨਾਂ ਨੂੰ ਬੜੀ ਕਾਲੀ ਹੈ ਬੜੀ ਚਿੰਤਾ ਉਹ ਬੜੀ 허ਬੜੀ ਚ ਨੇ ਉਹ ਕਹਿ ਰਿਹਾ ਵੈਂਡਟਾ ਪੋਲਿਟਿਸਨ ਕੀਤੀ ਜਾ ਰਹੀ ਹੈ ਮੈਂ ਸਮਝਦਾ ਉਹਨਾਂ ਨੂੰ ਕਲੀਅਰ ਹੈ ਕਲੀਅਰ ਕਰ ਦਿੱਤਾ ਉਹਨਾਂ ਨੇ ਕਿ ਉਹ ਡਰੱਗਸ ਮਾਫੀਆ ਦੇ ਨਾਲ ਖੜੇ ਆ ਅੱਜ ਬੀਜੇਪੀ ਦੇ ਅੱਜ ਕਾਲੀ ਦਾਲ ਦੇ ਅੱਜ ਕਾਂਗਰਸ ਦੇ ਉਹ ਜਿਹੜੇ ਦੋਸ ਕੁਲੀਟਿਸ਼ਨ ਦੇ ਅੰਦਰੋਂ ਇਸ ਕੱਲ ਦਾ ਜਿਹੜਾ ਉਹ ਪੰਜਾਬ ਦੇ ਉੱਤੇ ਕਹਿ ਰਹੇ ਆ ਕਿ ਵਿਜੀਲੈਂਸ ਨੇ ਗਲਤ ਕਾਰਵਾਈ ਕੀਤੀ ਹੈ ਮੈਨਾਂ ਨੂੰ ਬੇਨਤੀ ਕਰਨਾ ਚਾਹਨਾ ਉਹਨਾਂ ਸੇਵਿਆਲ ਤੱਕੋ ਉਹਨਾਂ ਬੇੜਿਆਲ ਤੱਕੋ ਉਹਨਾਂ ਚਿੱਟੀਆਂ ਚੁੰਨੀਆਂ ਵਾਲੇ ਪਾਸੇ ਤੱਕੋ ਜਿਹੜੀਆਂ ਆਣਾਂ ਦੀ ਕਿਰਪਾ ਕਰਕੇ ਮਜੀਠੀਏ ਦੀ ਦੇਦੇ ਟੋਲੇ ਦੀ ਕਿਰਪਾ ਕਰਕੇ ਪੰਜਾਬ ਦੀ ਆ ਮਾਵਾ ਦੇ ਸਿਰਾਂ ਤੇ ਆਈਆਂ ਅੱਜ ਪੰਜਾਬ ਦੇ ਲੋਕ ਐਪਰੀਸ਼ੀਏਟ ਕਰ ਰਹੇ ਆ ਤੁਹਾਨੂੰ ਅੱਜ ਇਤਿਹਾਸਕ ਤੌਰ ਤੇ ਤੁਸੀਂ ਵਿਰੋਧੀ ਹੋ ਤੁਹਾਡਾ ਫੰਡਾਮੈਂਟਲ ਰਾਈਟ ਆ ਤੁਸੀਂ ਆਪਣੀ ਗੱਲ ਕਹਿਣੀ ਆ ਪਰ ਡਰੰਗਸ ਦੇ ਮਾਮਲੇ ਦੇ ਉੱਤੇ ਤਾਂ ਘੱਟੋ ਘੱਟ ਤੁਹਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਭਗਵਾਨ ਤੁਹਾਨੂੰ ਦੀ ਸਰਕਾਰ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਪੰਜਾਬ ਦੇ ਲੋਕ ਮਾਫ਼ ਨਹੀਂ ਕਰਨਗੇ ਸੋ ਮੈਂ ਜ਼ਰੂਰ ਕਹਾਂਗਾ ਆਮ ਆਦਮੀ ਪਾਰਟੀ ਦਾ ਬੜਾ ਕਲੀਅਰ ਰੂਟ ਮੈਪ ਹੈਗਾ ਅਸੀਂ ਪੰਜਾਬ ਨੂੰ ਜੀਉਂਦਾ ਜਾਗਦਾ ਪੰਜਾਬ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ ਔਰ ਇਹਦੇ ਵਿੱਚ ਇੱਕ ਰੰਗ ਇਹ ਆ ਪੀ ਜਿਹੜਾ ਡਰੱਗਸ ਪੰਜਾਬ ਦੇ ਅੰਦਰ ਇਹਨਾਂ ਦੀ ਸਰਕਾਰਾਂ ਦੀ ਕਿਰਪਾ ਕਰਕੇ ਆਇਆ ਜਿਹੜਾ ਬੂਟਾ ਡਰੱਗਸ ਦਾ ਇਹਨਾਂ ਦੀ ਮਿਹਰਬਾਨੀ ਕਰਕੇ ਪੰਜਾਬ 'ਚ ਲੱਗਾ ਅੱਜ ਉਸ ਬੂਟੇ ਦੀਆਂ ਜੜਾਂ ਵਧਣ ਦੀ ਕੰਮ ਉਹ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ ਸਾਡੇ ਪੰਜਾਬ ਦੇ ਲੋਕਾਂ ਦਾ ਵਾਦਾ ਅਸੀਂ ਪੰਜਾਬ ਦੇ ਲੋਕਾਂ ਦੇ ਬਾਕੀ ਸਵਾਲਾਂ ਤੇ ਚਾਹੇ ਆਰਥਿਕ ਮਸਲੇ ਆ ਚਾਹੇ ਸਮਾਜਿਕ ਮਸਲੇ ਆ ਚਾਹੇ ਸੱਭਿਆਚਾਰਕ ਮਸਲੇ ਆ ਉਹ ਲਗਾਤਾਰ ਸਰਕਾਰ ਉਹਦੇ ਤੋਂ ਇਤਿਹਾਸਕ ਫੈਸਲੇ ਲੈ ਰਹੀ ਹੈ ਲੇਕਿਨ ਜਦੋਂ ਕਦੇ ਵੀ ਪੰਜਾਬ ਦੇ ਇਤਿਹਾਸ ਦੀ ਵਿਵਖ ਦੇ ਅੰਦਰ ਚਰਚਾ ਸਿੜੇਗੀ ਵੀ ਡਰੱਗਸ ਪੰਜਾਬ ਚ ਕੌਣ ਲੈ ਕੇ ਆਇਆ ਇੱਕ ਪਾਸੇ ਹੋਣਗੇ ਆਹ ਪਾਰਟੀਆਂ ਦੀਆਂ ਸਰਕਾਰਾਂ ਇਹ ਜਿਨ੍ਹਾਂ ਦੀ ਸਰਕਾਰ ਵੇਲੇ ਪੰਜਾਬ ਦੇ ਵਿੱਚ ਨਸ਼ਾ ਆਇਆ ਇੱਕ ਪਾਸੇ ਹੋ ਗਈ ਭਵੰਤਮਾਨ ਦੀ ਸਰਕਾਰ ਜਿਹਦੀ ਚਰਚਾ ਕਰਿਆ ਕਰਨਗੇ ਲੋਕ ਕਿ 16000 ਨਸ਼ਾ ਤਸਕਰ ਜਿਹੜਾ ਫੜ ਕੇ ਪੰਜਾਬ ਦੀਆਂ ਜੇਲਾਂ ਚ ਛੁੱਟਿਆ ਔਰ ਇੱਕ ਵੱਡਾ ਮਗਰਮਸ ਜਿਹੜਾ ਹੈ ਉਹ ਅੱਜ ਜਿਹੜਾ ਅੱਜ ਦਾ ਦਿਨ ਜਿਹੜਾ ਇਤਿਹਾਸ ਦੇ ਅੰਦਰ ਲਿਖਿਆ ਜਾਊਗਾ ਇਹ ਲੋਕ ਜਿਹੜੇ ਰਲੇ ਹੋਏ ਸਨ ਆਪਸ ਦੇ ਅੰਦਰ ਅੱਜ ਉਹ ਵੀ ਬਿੱਲੀਏ ਬਿੱਲੀ ਥਾਲਿਓਂ ਬਾਹਰ ਆ ਗਏ ਪਤਾ ਲੱਗ ਗਿਆ ਪੰਜਾਬ ਦੇ ਲੋਕਾਂ ਨੂੰ ਕਿ ਡਰੱਗਸ ਦੇ ਖਿਲਾਫ ਕੋਣ ਆ ਔਰ ਡਰੱਗਸ ਦੇ ਹੱਕ ਚ ਕੋਣ ਆ ਸੋ ਮੈਂ ਇਸ ਗੱਲ ਦੀ ਜ਼ਰੂਰ ਮੈਂ ਕਹਿਣਾ ਚਾਹੁੰਦਾ ਕਿ ਡਰੱਗਸ ਦੇ ਮਾਮਲੇ ਤੇ ਚਾਹੇ ਕੋ ਛੋਟਾ ਚਾਹੇ ਕੋ ਵੱਡਾ ਬਿਲਕੁਲ ਟੈਰਸ ਖੜਾ ਕਰਾਂਗੇ ਕਾਨੂੰਨ ਮੁਤਾਬਕ ਕਾਰਵਾਈ ਹੋएगी ਜੋ ਕਾਸਿ ਚੂਸਨ ਜੋ ਕਾਨੂੰਨ ਜੋ ਕਹਿੰਦਾ ਉਹ ਜਿਹੜਾ ਵਿਜੀਲੈਂਸ ਨੇ ਅਜੈਕਸ਼ਨ ਕੀਤਾ ਔਰ ਉਸ ਸੈਕਸ਼ਨ ਤੋਂ ਬਾਅਦ ਲਾਜ਼ਮੀ ਤੌਰ ਤੇ ਮੈਂ ਇਹ ਸਲਾਹ ਦਵਾਂਗਾ ਕਾਕਲੀ ਲੀਡਰਸ਼ਿਪ ਨੂੰ ਵੀ ਕਿ ਜੇ ਬਿਕਰਮ ਮਜੀਠੀ ਸਿੰਘ ਮਜੀਠੀਆ ਦੁੱਧ ਤੋਤਾ ਆ ਸੱਚਾ ਤਾਂ ਫਿਰ ਉਹਨੂੰ ਫੇਸ ਕਰਨਾ ਚਾਹੀਦਾ ਇਸ ਕਾਰਵਾਈ ਨੂੰ ਆਪਣੀ ਗੱਲ ਇਹਨਾਂ ਸ਼ਬਦਾਂ ਦੇ ਨਾਲ ਮੈਂ ਰੱਖਦਾ ਹੋਇਆ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਜਰੂਰ ਕਹਿਣਾ ਚਾਹੁੰਦਾ ਵੀ ਡਰੱਗਸ ਦੇ ਖਿਲਾਫ ਜੋ ਮਾਨ ਸਾਹਿਬ ਦੀ ਸਰਕਾਰ ਦਾ ਵਾਅਦਾ ਹੈ ਅਸੀਂ ਉਸ ਵਾਅਦੇ ਤੇ ਖੜੇ ਆ ਇਹ ਉਦੋਂ ਤੱਕ ਜਿਹੜਾ ਆ ਐਕਸ਼ਨ ਹੁੰਦੇ ਰਹਿਣਗੇ ਜਦੋਂ ਤੱਕ ਜਿਹੜਾ ਪੰਜਾਬ ਡਰੱਗਸ ਤੋਂ ਮੁਕਤ ਨਹੀਂ ਹੁੰਦਾ